ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ, ਜੈ ਮਾਤਾ ਵੈਸ਼ਨੋ ਰਾਣੀ ਜੀ ਦੀ। ਸਵਾਗਤੀ ਗੇਟ ਤੋਂ ਸੱਤ ਕਿਲੋਮੀਟਰ ਦੂਰੀ ਦੇ ਉੱਤੇ ਤ੍ਰਿਕੁਟਾ ਪਰਬਤ, ਮਾਤਾ ਜੀ ਦਾ ਬਹੁਤ ਹੀ ਖੂਬਸੂਰਤ ਭਵਨ ਅਰਧ ਕੁਵਾਰੀ ਜੀ। ਸੱਤ ਕਿਲੋਮੀਟਰ ਆ ਕੇ ਸੰਗਤਾਂ ਇੱਥੇ ਵਿਸ਼ਰਾਮ ਕਰਕੇ ਫਿਰ ਅੱਗੇ ਮਾਤਾ ਜੀ ਦੇ ਭਵਨ ਨੂੰ ਚਾਲੇ ਪਾਉਂਦੀਆਂ। ਜਿਸ ਦਿਨ ਵੀਡੀਓ ਸ਼ੂਟ ਕੀਤੀ ਸੀ, ਉਸ ਦਿਨ ਹਲਕੀ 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 ਹਲਕੀ, ਕਭੀ ਕਭੀ ਜ਼ਿਆਦਾ ਤੇਜ਼ ਵੀ ਬਾਰਿਸ਼ ਹੋ ਜਾਂਦੀ ਸੀਗੀ। ਇਸ ਕਰਕੇ ਸੰਗਤ ਕਮਰਿਆਂ ਦੇ ਵਿੱਚ ਰੁਕੀ ਹੋਈ ਹੈ, ਸ਼ੈੱਡਾਂ ਦੇ ਥੱਲੇ। ਬਹੁਤ ਹੀ ਖੂਬਸੂਰਤ ਰਮਣੀਕ ਦ੍ਰਿਸ਼ ਅਰਧਕਵਾਰੀ ਜੀ ਮਾਤਾ ਜੀ ਦੇ ਭਵਨ ਦਾ। ਇੱਥੋਂ ਕਟੜਾ ਬਹੁਤ ਹੀ ਖੂਬਸੂਰਤ ਵਿਊ ਦੇ ਵਿੱਚ ਕਟੜੇ ਦੇ ਦਰਸ਼ਨ ਹੁੰਦੇ ਆ। ਦੇਖੋ ਜੀ, ਤੁਸੀਂ ਵੀ ਦਰਸ਼ਨ ਕਰੋ ਕਟੜਾ ਮਾਤਾ ਅਰਧਕਵਾਰੀ ਜੀ ਤੋਂ, ਕਿੰਨਾ ਖੂਬਸੂਰਤ ਵਿਊ ਹੈ। ਐਂ ਲੱਗਦਾ ਵੀ ਆਪਾਂ ਸਵਰਗਾਂ ਦੇ ਵਿੱਚ ਆ ਗਏ ਹੋਈਏ। ਜੇ ਸਵਰਗ ਹੈ ਤਾਂ ਇੱਥੇ ਹੈ। ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ, ਆਪਣੇ ਭਾਰਤ ਤੋਂ ਮਾਤਾ ਜੀ ਦੇ ਭਵਨ ਦੇ ਉੱਤੇ ਆਉਂਦੀਆਂ ਹਨ। ਦੇਖੋ ਜੀ ਅਰਧਕਵਾਰੀ ਭਵਨ ਜੀ ਦਾ ਦ੍ਰਿਸ਼। ਜੈ ਮਾਤਾ ਦੀ ਜਰੂਰ ਲਿਖ ਦਿਆ ਕਰੋ ਜੀ, ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਬਹੁਤ ਹੀ ਖੂਬਸੂਰਤ ਵਿਊ ਮਾਤਾ ਜੀ ਦੇ ਭਵਨ ਦਾ। ਉੱਪਰ ਹੋਰ ਜਾਵਾਂਗੇ ਤਾਂ ਐ ਮਹਿਸੂਸ ਹੋਊਗਾ ਕਿ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਆ ਗਏ ਹੋਈਏ, ਜਦੋਂ ਮਾਤਾ ਜੀ ਦੇ ਭਵਨ ਦੇ ਦਰਸ਼ਨ ਹੁੰਦੇ ਆ। ਬੱਦਲਾਂ ਦੇ ਵਿੱਚ ਬੱਦਲ ਦੇਖੋ ਕਿਵੇਂ ਹੈ, ਕਿਉਂਕਿ ਵੀਡੀਓ ਕੁਝ ਸਮਾਂ ਪਹਿਲੇ ਸ਼ੂਟ ਕੀਤੀ ਗਈ ਸੀ, ਅੱਜ ਮੌਕਾ ਮਿਲਿਆ, ਤੁਸੀਂ ਵੀ ਦਰਸ਼ਨ ਕਰੋ ਜੀ। ਮਾਤਾ ਜੀ ਦੇ ਦਰਬਾਰ ਦੇ ਉੱਤੇ ਜੋ ਵੀ ਆਉਂਦਾ ਕੁਛ ਨਾ ਕੁਛ ਲੈ ਕੇ ਹੀ ਮੁੜਦਾ, ਖਾਲੀ ਕੋਈ ਨਹੀਂ ਜਾਂਦਾ। ਬਾਕੀ ਜਿਹੇ ਜੀ ਸ਼ਰਧਾ ਹੁੰਦੀ, ਉਹੋ ਜਿਹਾ ਮਿਲਦਾ ਵੀ ਜ਼ਰੂਰ ਹੈ। ਦੇਖੋ ਜੀ ਸੰਗਤਾਂ ਆ ਵੱਡੇ ਵੱਡੇ ਸ਼ੈੱਡ ਬਣਾ ਰੱਖੇ ਆ, ਲੈਂਟਰ ਪਏ ਹੋਏ ਨੇ, ਇਹਨਾਂ ਦੇ ਥੱਲੇ ਸੰਗਤਾਂ ਜ਼ਿਆਦਾ ਬੈਠੀਆਂ ਨੇ, ਕਿਉਂਕਿ ਬਾਰਿਸ਼ ਸੀਗੀ, ਰਾਤ ਨੂੰ ਵੀ ਬਾਰਿਸ਼ ਦਾ ਮੌਸਮ ਸੀਗਾ।
ਚੌਦਾਂ ਕਿਲੋਮੀਟਰ ਦਾ ਸਫ਼ਰ ਬੇਸ਼ੱਕ ਔਖਾ ਲੱਗਦਾ ਹੈ, ਪਲੇਨ ਹੈ, ਪਰ ਕਿਤੇ ਕਿਤੇ ਪੌੜੀਆਂ ਨੇ ਜਿਹਨੀ ਸ਼ਾਰਟਕਟ ਜਾਣਾ ਹੋਵੇ। ਪਰ ਜੋ ਭਵਨ ਦੇ ਦਰਸ਼ਨ ਕਰਕੇ, ਮਾਤਾ ਜੀ ਦੇ ਦਰਬਾਰ ਦੇ ਦਰਸ਼ਨ ਕਰਕੇ ਉਹ ਥਕਾਵਟਾਂ ਥਕੂਵਟਾਂ ਤਾਂ ਕਿਧਰੇ ਹੀ ਰਹਿ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ ਵੀ ਆਪਾਂ ਥੱਕੇ ਹੋਈਏ। ਜਿਵੇਂ ਜਿਵੇਂ ਭਵਨ ਨੇੜੇ ਆਉਂਦਾ, ਉਵੇਂ ਉਵੇਂ ਜੈ ਮਾਤਾ ਦੀ ਜੀ, ਜੈ ਮਾਤਾ।